ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ ਮੇਰੇ RAM ਰਾਏ। ਤੂੰ ਸੰਤਾ ਕਾ ਸੰਤ ਤੇਰੇ, ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਅਸੀਂ ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ, ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ।
ਬਣ ਕੇ ਭਿਖਾਰੀ
ਦਰ ਬਹਿਣ ਆਏ ਹਾਂ।
ਅਸੀਂ
ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ। ਅਸੀਂ ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ, ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ।
ਅਸੀਂ ਬਣ ਕੇ ਭਿਖਾਰੀ
ਦਰ ਬਹਿਣ ਆਏ ਹਾਂ।
ਅਸੀਂ ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ।
ਤੇਰੇ ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ, ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ।
ਤੇਰੇ ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ, ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ।
ਤੇਰੇ ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ। ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ।
ਤੇਰੇ ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ। ਨਾਮ ਦੀਆਂ ਖੈਰਾਂ ਦਾਤਾ ਲੈਣ ਆਏ ਹਾਂ।
ਲੈਣ ਆਏ ਹਾਂ। ਅਸੀਂ ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ। ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ।
ਅਸੀਂ ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ। ਬਣ ਕੇ ਭਿਖਾਰੀ ਦਰ ਬਹਿਣ ਆਏ ਹਾਂ।
ਵਾਹਿਗੁਰੂ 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 ਵਾਹਿਗੁਰੂ।
ਹਮ ਭੀਖ ਕੋ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਿਖਾਰੀ ਤੇਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੂੰ ਨਿਜ ਪਤ
ਵਾਹਿਗੁਰੂ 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 ਵਾਹਿਗੁਰੂ।
ਤੂੰ ਨਿਜ ਪਤ ਹੈ ਦਾਤਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋਹੁ ਦਇਆਲ।
ਵਾਹਿਗੁਰੂ
ਨਾਮ ਦੇਹੋ ਮੰਗਤ ਜਨ ਕੋ।
ਵਾਹਿਗੁਰੂ ਵਾਹਿਗੁਰੂ।
ਸਦਾ ਰਹੋ ਰੰਗ ਰਾਤਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ
ਧੰਨ ਵਾਹਿਗੁਰੂ। ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਓ ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਖੈਰ ਬੰਦਗੀ ਦਾ ਸਾਨੂੰ ਖੈਰ ਬੰਦਗੀ ਦਾ ਦਾਤਾ।
ਖੈਰ ਬੰਦਗੀ ਦਾ ਦਾਤਾ, ਖੈਰ ਬੰਦਗੀ ਦਾ।
ਖੈਰ ਬੰਦਗੀ ਦਾ ਦਾਤਾ, ਖੈਰ ਬੰਦਗੀ ਦਾ ਦਾਤਾ।
ਖੈਰ ਬੰਦਗੀ ਦਾ ਦਾਤਾ, ਖੈਰ ਬੰਦਗੀ ਦਾ ਦਾਤਾ।
ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਵੀਂ ਮਾਲਕਾ ਸਾਨੂੰ ਖੈਰ ਬੰਦਗੀ।
ਹਮ ਭੀਖਕ ਭਿਖਾਰੀ ਤੇਰੇ,
ਤੂੰ ਨਿਜ ਪਤ ਹੈ ਦਾਤਾ।
ਓ ਦਿਆਲ ਨਾਮ ਦੇਹੁ ਮੰਗਤ ਜਨ ਕੋ,
ਸਦਾ ਰਹੋ ਰੰਗ ਰਾਤਾ।
ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਦਾਨ, ਦਇਆ ਦੇ ਸਾਗਰ, ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਅਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਪਰਮੇਸ਼ਰ ਦਾ ਨਾਮ ਮੰਗੀਏ ਭਿਖਾਰੀ ਬਣ ਕੇ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਦੋਂ ਨਾਮ ਮਿਲ ਗਿਆ, ਬੰਦੇ ਨੂੰ ਸੰਤੋਖ ਆ ਜਾਂਦਾ ਹੈ। ਜਿਹੜੇ ਮਨ ਦੀਆਂ ਭੁੱਖਾਂ ਹਨ, ਤ੍ਰਿਸ਼ਨਾਵਾਂ ਦੀਆਂ ਭੁੱਖਾਂ ਹਨ, ਉਹ ਸਾਰੀਆਂ ਹੀ ਮਿਟ ਜਾਂਦੀਆਂ ਨੇ ਜਦੋਂ ਪਰਮੇਸ਼ਰ ਦਾ ਨਾਮ ਸਾਡੇ ਅੰਦਰ ਟਿਕ ਗਿਆ। ਭਾਈ ਗੁਰਦਾਸ ਜੀ ਕਹਿੰਦੇ, ਆਵਤੈ ਜਾ ਕੈ ਭੀਖ ਮਾਂਗਣ ਭਿਖਾਰੀ, ਦੀਨ ਦੇਖਤ ਅਧੀਨਨ ਰਾਸੋ ਨਾ ਵਿਡਾਰ ਹੈ। ਹੁਣ ਭਾਈ ਸਾਹਿਬ ਦੀ ਪੰਕਤੀਆਂ ਨੇ ਜਿਹੜੀਆਂ ਗੁਰਬਾਣੀ ਨਾਲ ਭਾਈ, ਜਿਵੇਂ ਕਹਿ ਲਈਏ ਗੁਰੂ ਗ੍ਰੰਥ ਸਾਹਿਬ ਦੀ ਪੂੰਜੀ ਹਨ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਉਹ ਦਾਤਾ ਦੇਣ ਵਾਲਾ, ਦਾਤਾਂ ਦੇਣ ਵਾਲਾ ਪਰਮਾਤਮਾ ਹੈ।
ਭਾਈ ਸਾਹਿਬ ਵੀ ਕਹਿੰਦੇ ਨੇ, ਆਵਤ ਹੈ ਜਾ ਕੇ ਭੀਖ ਮੰਗਣ ਭਿਖਾਰੀ। ਹੁਣ ਇੱਥੋਂ ਆਪਾਂ ਸਾਰੀ ਮੰਗਣ ਵਾਸਤੇ ਆਉਣੇ ਆ। ਦੀਨ ਦੇਖਤ ਅਧੀਨੈ ਨਿਰਾਸੋ ਨਾ ਬਿਡਾਰ ਹੈ। ਦੀਨ ਦਿਆਲ ਅਕਾਲ ਪੁਰਖ ਵਾਹਿਗੁਰੂ ਜੀ ਜਦੋਂ ਸਾਨੂੰ ਦੇਖਦਾ, ਤਰਸ ਕਰਦਾ ਨਾ, ਫਿਰ ਮਹਾਰਾਜ ਕਿਰਪਾ ਕਰਦੇ ਸਾਨੂੰ ਭਾਈ ਦਾਤਾਂ ਬਖਸ਼ਦੇ ਨੇ। ਭਾਵ ਕਹਿ ਲਈ ਜਿਵੇਂ ਕੋਈ ਭਾਈ ਸਾਹਿਬ ਕਹਿੰਦੇ ਅੱਡਿਆਂ ਤੇ ਬੈਠੇ ਨੇ ਨਾ ਭਾਈ, ਕੋਈ ਭਿਖਾਰੀ ਭੀਖ ਮੰਗਦੇ ਨੇ, ਉਹ ਐਸੇ ਤਰੀਕੇ ਨਾਲ ਭੀਖ ਮੰਗਦੇ ਨੇ ਕਿ ਮੰਗਣ ਲਈ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ ਦੇਣ ਦੇ ਲਈ ਵੀ ਇਹ ਮੈਨੂੰ ਪੈਸੇ ਦੇ ਕੇ ਜਾਵੇਗਾ। ਦੀਨ ਦੇਖਤ ਅਧੀਨੈ ਨਾ ਨਿਰਾਸੋ ਨਾ ਬਿਡਾਰ ਹੈ, ਉਹਨੂੰ ਨਿਰਾਸ਼ ਨਹੀਂ ਕਰ ਸਕਦਾ, ਇਸੇ ਹਿਸਾਬ ਨਾਲ ਭੀਖ ਮੰਗਦੇ ਨੇ। ਹੁਣ ਇੱਥੇ ਮਹਾਰਾਜ ਭਾਈ ਗੁਰਦਾਸ ਜੀ ਸਾਨੂੰ ਇਹ ਸਮਝਾਉਂਦੇ ਨੇ ਵੀ ਜਿੱਦਾਂ ਉਹ ਭੀਖ ਮੰਗਦੇ ਨੇ ਨਾ ਅੱਡਿਆਂ ਤੇ, ਸਟੇਸ਼ਨਾਂ ਤੇ, ਟ੍ਰੇਨਾਂ ਦੇ ਵਿੱਚ, ਬੱਸਾਂ ਦੇ ਵਿੱਚ, ਪਰ ਮਜਬੂਰ ਹੋ ਕੇ ਬੰਦੇ ਨੂੰ 10-20 ਰੁਪਈਆ ਦੇਣੇ ਪੈਂਦੇ ਨੇ। ਇਸੇ ਕਰਕੇ ਭਾਈ ਸਾਹਿਬ ਕਹਿੰਦੇ ਐਦਾਂ ਦਾ ਜੀਵਨ ਬਣਾ ਲੈ ਜਿਵੇਂ ਉਹ ਭੀਖ ਮੰਗਦੇ ਨੇ, ਗੁਰੂ ਦਰਬਾਰ ਨਾਲ ਐਂ ਜੁੜ ਜਾ, ਪਰਮਾਤਮਾ ਤੈਨੂੰ ਦੇਖ ਕੇ ਨਾ ਫਿਰ ਜ਼ਰੂਰ ਤੇਰੇ ਤੇ ਕਿਰਪਾ ਕਰਨਗੇ। ਕੱਲ੍ਹ ਵੀ ਸਰਵਣ ਕਰ ਰਹੇ ਸੀ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਉਹ ਕਦੇ ਤਾਂ ਸੁਣੇਗਾ ਨਾ ਪੁਕਾਰ ਪਰਮੇਸ਼ਰ ਦਾ, ਪਰ ਜਾਂ ਨਾਮ ਮੰਗਾਂਗੇ ਫਿਰ ਸਾਰੀਆਂ ਦਾਤਾਂ ਆ ਜਾਣਗੀਆਂ। ਜਾ ਕੈ ਬੈਠਤ ਹੈ ਜਾ ਕੈ ਦੁਆਰ, ਆਸਾ ਕੈ ਬਿਡਾਰ, ਸੁਆਨ ਅੰਤ ਕਰੁਣਾ ਕੈ ਤੋਰ, ਟੂਕ ਤਾਹੇ ਡਾਰ ਹੈ। ਕਿਵੇਂ ਭਾਈ ਸਾਹਿਬ ਕਹਿੰਦੇ ਨਾ, ਕਿਸੇ ਦੇ ਦੁਆਰੇ ਕਹਿੰਦੇ ਆਸਾ ਰੱਖ ਕੇ ਕੁੱਤਾ ਜਾਂਦਾ, ਸਵਾਨ ਕਹਿੰਦੇ ਨੇ ਕੁੱਤੇ ਨੂੰ। ਹੁਣ ਜਦ ਆਪਣੇ ਦਰ ਤੇ ਆਉਂਦੇ ਤੇ ਸੋਟੀਆਂ ਵੀ ਮਾਰਦੇ ਆ ਆਪਾਂ, ਘੂਰਦੇ ਵੀ ਆ ਅਤੇ ਬਾਰ ਵੀ ਬੰਦ ਕਰ ਦਿੰਦੇ ਆ, ਪਰ ਉਹ ਫੇਰ ਵੀ ਗੇੜਾ ਦੇ ਕੇ ਆ ਕੇ ਮੁੜ ਕੇ ਫੇਰ ਉਸੇ ਦਰ ਤੇ ਆ ਕੇ ਮੰਗਦਾ ਵੀ ਮੈਨੂੰ ਭਾਈ ਰੋਟੀ ਦਾ ਟੁੱਕ ਮਿਲ ਜਾਵੇ ਜੇ। ਨਾਲੇ ਘੂਰ ਦਿੰਦੇ ਆ, ਡਾਂਗ ਵੀ ਮਾਰਦੇ ਆ, ਬਾਹਰ ਵੀ ਬੰਦ ਕਰ ਦਿੰਦੇ ਆ, ਫੇਰ ਵੀ ਆ ਕੇ ਉੱਥੇ ਦਰ ਤੇ ਬਹਿ ਜਾਂਦਾ। ਭਾਈ ਸਾਹਿਬ ਕਹਿੰਦੇ ਇਦਾਂ ਦਾ ਬਣ ਜਾਵਾ, ਜੇ ਤੈਨੂੰ ਜਿਵੇਂ ਬਾਣੀ ਕਿਤੇ ਕਰੜੇ ਬਚਨ ਕਰਦੀ ਹੈ ਨਾ, ਕੌੜੇ ਬਚਨ ਵੀ ਆਉਂਦੇ ਨੇ, ਘੂਰ ਕੇ ਸਮਝਾਉਂਦੇ ਨੇ ਕਿਤੇ ਮਹਾਰਾਜ, ਤਾਂ ਇਹ ਨਾ ਸੋਚ ਵੀ ਮੈਨੂੰ ਮਹਾਰਾਜ ਨੇ ਘੂਰਤਾ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਝਿੜਕ ਦਿੱਤਾ ਨਾ ਮਾਂ ਬਾਪ ਨੇ, ਕਿਵੇਂ ਉਹ ਭਾਈ ਝਿੜਕਦੇ ਨੇ ਨਾ ਉਹਦੇ ਮਾਂ ਬਾਪ ਨੂੰ ਸਮਝਾਉਣ ਵਾਸਤੇ ਝਿੜਕਦੇ ਨੇ। ਇਸ ਕਰਕੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਾਂ ਬਾਪ ਹਨ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਤੇਰੇ ਭਲੇ ਲਈ ਝਿੜਕਿਆ, ਤੇਰੇ ਭਲੇ ਲਈ ਉਹ ਬਚਨ ਕੀਤਾ। ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਤੈਨੂੰ ਕੋਈ ਚੀਜ਼ ਬਖਸ਼ ਵੀ ਦਿੱਤੀ, ਕੋਈ ਦਾਤ ਮਿਲ ਗਈ, ਫਿਰ ਇਹ ਨਾ ਸੋਚ ਵੀ ਇਹ ਮੈਂ ਕੀਤਾ, ਫਿਰ ਇਹ ਸਮਝ ਲੈ ਵੀ ਵਡਿਆਈ ਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਹੈ, ਤਾਂ ਤੇਰੀ ਦਾਤਾਂ ਬਖਸ਼ਿਆ ਨੇ ਮਹਾਰਾਜ।
ਫਿਰ ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ, ਬੈਠਤ ਹੈ ਜਾ ਕੈ ਦੁਆਰ, ਆਸਾ ਕੈ ਬਿਡਾਰ। ਆਸਾ ਰੱਖ ਕੇ ਬਹਿੰਦਾ। ਆਪਾਂ ਆਸਾ ਰੱਖ ਕੇ ਬੈਸੀਏ। ਸੁਆਨ ਅੰਤ ਕਰੁਣਾ ਕੈ, ਕਰੁਣਾ ਕਹਿੰਦੇ ਨੇ ਭਾਵ ਦਇਆ ਦੇ ਘਰ ਵਿੱਚ ਆ ਜਾਣਾ। ਫਿਰ ਜਦੋਂ ਗੁਰਬਾਣੀ ਦੇ ਵਿੱਚ ਕਈ ਜਗ੍ਹਾ ਤੇ ਐਸੇ ਆਉਂਦਾ ਕਰੁਣਾ ਨਿਧਾਨ, ਕਰੁਣਾ ਮੈ, ਭਾਵ ਇੱਥੇ ਹੈਗਾ ਦਇਆ ਦਾ ਅਰਥ ਵੀ ਦਇਆ ਦੇ ਵਿੱਚ ਆ ਜਾਣਾ। ਕਹ ਤੋਰ ਟੂਕ ਤਾਹੇ ਨਾ ਡਾਰ ਹੈ। ਕਹਿੰਦੇ ਫਿਰ ਉਹ ਭਾਈ ਟੁੱਕ ਮਾਲਕ ਪਾਏ ਦਿੰਦਾ ਵੀ ਦੁਬਾਰਾ ਦੁਬਾਰਾ ਦਰ ਤੇ ਆਇਆ, ਮੈਨੂੰ ਰੋਟੀ ਦੇ ਦਿਓ ਕੁੱਤੇ ਨੂੰ। ਫਿਰ ਪੰਕਤੀ ਵਿੱਚ ਕਹਿੰਦੇ ਨੇ, ਪਾਇਨ ਕੈ ਪਨਹੀ ਰਹਿਤ ਪਰਹਰੀ ਪਰੀ, ਕਾਹੂ ਕਾਹੂ ਕਾਜ ਉਠ ਚਲਤ ਸਮਾਰ ਹੈ। ਹੁਣ ਜੁੱਤੀ ਦੀ ਗੱਲ ਕੀਤੀ ਹੈ ਭਾਈ ਸਾਹਿਬ ਨੇ। ਜਿਵੇਂ ਜੁੱਤੀ ਹੈ, ਬੰਦਾ ਕੋਈ ਪਾ ਕੇ ਜਾਂਦਾ ਨਾ, ਕਿੰਨੀ ਦੂਰ ਤੱਕ ਜਾ ਆਉਂਦਾ, ਕਿਤੇ ਕੰਡਿਆਂ ਤੇ ਪੈਰ ਧਰੇ ਜਾਂਦੇ ਨੇ, ਕਿਤੇ ਗੰਦੇ ਤੇ ਪੈਰ ਧਰੇ ਜਾਂਦੇ ਨੇ, ਆ ਕੇ ਪਰ ਇੱਕ ਪਾਸੇ ਖੂੰਜੇ ਵਿੱਚ ਕੱਢ ਦਿੰਦਾ। ਭਾਵ ਕਈ ਐਸੇ ਵੀ ਹਨ ਘਰ ਜਿਹੜੇ ਜੁੱਤੀ ਅੰਦਰ ਨਹੀਂ ਲੈ ਕੇ ਜਾਂਦੇ, ਬਾਹਰੇ ਕੱਢ ਦਿੰਦੇ ਨੇ। ਕਹਿੰਦੇ ਫਿਰ ਵੀ ਉਹ ਆਸ ਰੱਖਦੀ ਹੈ ਵੀ ਮੇਰਾ ਮਾਲਕ ਚਾਹੇ ਮੈਨੂੰ ਪੈਰਾਂ ਵਿੱਚ ਪਾਉਂਦਾ ਤੇ ਕੰਡੇ ਮੇਰੇ ਲੱਗਦੇ ਨੇ, ਗੰਦ ਵਿੱਚ ਦੀ ਜਾਨੀ ਆ, ਪਰ ਫਿਰ ਵੀ ਉਹ ਆਸ ਰੱਖਦੀ ਹੈ। ਭਾਈ ਸਾਹਿਬ ਕਹਿੰਦੇ ਵੀ ਮੇਰਾ ਮਾਲਕ ਮੈਨੂੰ ਫੇਰ ਪਾ ਕੇ ਜਾਵੇਗਾ। ਆਪਾਂ ਵੀ ਆਸ ਹੀ ਰੱਖੀਏ ਵੀ ਇੱਕ ਪਾਸੇ ਖੂੰਜੇ ਚ ਲਾ ਕੇ ਬੈਠ ਜਾਈਏ, ਜਿਵੇਂ ਕਹਿ ਰਹੀ ਵੀ ਲਾਈਨ 'ਚ ਲੱਗ ਜਾਈਏ ਵੀ ਮਹਾਰਾਜ ਕਦੇ ਸਾਡੇ ਤੇ ਦਇਆਵਾਨ ਹੋਣਗੇ, ਕਦੇ ਸਾਨੂੰ ਨਾਮ ਦੀਆਂ ਖੈਰਾਂ ਅਕਾਲ ਪੁਰਖ ਵਾਹਿਗੁਰੂ ਜੀ ਪਾਉਣਗੇ ਨਾ। ਪਰ ਪਾਉਣਗੇ ਕਦੋਂ? ਹੁਣ ਲਾਸਟ ਪੰਕਤੀ ਵਿੱਚ ਇਹ ਦੱਸਦੇ ਨੇ ਭਾਈ ਸਾਹਿਬ, ਕਹਿੰਦੇ ਛਾਡ ਅਹੰਕਾਰ ਛਾਰ ਹੋਏ ਗੁਰ ਮਾਰਗ ਮੈਂ, ਕਬਹੂ ਕੈ ਦਇਆ ਕੈ ਦਿਆਲ ਪਗ ਧਾਰ ਹੈ। ਹੁਣ ਇਹ ਖੈਰਾਂ ਤਾਂ ਪੈਣਗੀਆਂ, ਦਾਤਾਂ ਸਾਨੂੰ ਤਾਂ ਮਿਲਣਗੀਆਂ। ਆਪ ਗਵਾਈਐ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜਦੋਂ ਆਪਣਾ ਆਪ ਗਵਾ ਲਵਾਂਗੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰਨਗੇ। ਛਾਡ ਹੰਕਾਰ ਛਾਰ ਹੋਏ ਗੁਰ ਮਾਰਗ ਮੈਂ। ਜੇ ਮਾਰਗ ਤੇ ਚੱਲਣਾ ਨਾ ਕਹਿੰਦੇ, ਫਿਰ ਕਹਿੰਦੇ ਤੈਨੂੰ ਭਾਈ ਹੰਕਾਰ ਛੱਡਣਾ ਪਵੇਗਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ, ਪਰ ਵਿਰਲੇ ਹਨ ਉਹ ਭਾਈ ਭਾਗਾਂ ਵਾਲੇ ਜਿਹੜੇ ਭਾਈ ਮਾਰਗ ਤੇ ਚੱਲਦੇ ਹਨ। ਪਰ ਜਿਹੜੇ ਚੱਲਦੇ ਨੇ, ਕੋਟ ਜਨਮ ਕੇ ਕਿਲਵਿਖ ਨਾਸੇ ਹਰ ਚਰਨੀ ਚਿੱਤ ਲਾਏ। ਕਰੋੜਾਂ ਜਨਮਾਂ ਦੇ ਪਾਪ ਦੂਰ ਕੱਟੇ ਜਾਂਦੇ ਨੇ, ਮੈਲ ਕੱਟੀ ਜਾਂਦੀ ਹੈ ਜਿਹੜਾ ਗੁਰੂ ਚਰਨਾਂ ਵਿੱਚ ਜੁੜ ਜਾਂਦਾ ਹੈ। ਕਬਹੂ ਕੈ ਦਇਆ ਕੈ ਦਿਆਲ ਪਗ ਧਾਰ ਹੈ। ਕਬਹੂ ਤਾਂ ਕਦੇ ਤਾਂ ਦਿਆਲ ਹੋਵੇਗਾ ਨਾ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ, ਸਾਨੂੰ ਕਦੇ ਤਾਂ ਨਾਮ ਦੀਆਂ ਖੈਰਾਂ ਪਾਵੇਗਾ ਅਕਾਲ ਪੁਰਖ ਵਾਹਿਗੁਰੂ ਜੀ। ਪਰ ਗੁਰੂ ਚਰਨਾਂ ਵਿੱਚ ਇਹੀ ਬੇਨਤੀ ਕਰੀਏ ਆਪਾਂ, ਅਕਾਲ ਪੁਰਖ ਵਾਹਿਗੁਰੂ ਦੇ ਪਾਤਸ਼ਾਹ ਕਿਰਪਾ ਕਰੋ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ।
ਉਹਦੇ ਚਰਨਾਂ ਵਿੱਚ ਇਹੀ ਬੇਨਤੀ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਸਤਸੰਗ ਕਰਨ ਦਾ ਬਲ ਤੇ ਬੁੱਧ ਬਖਸ਼ਿਸ਼ ਕਰਿਓ, ਆਪਦੇ ਚਰਨਾਂ ਨਾਲ ਜੋੜੀ ਰੱਖਿਓ, ਸੰਗਤ ਨਾਲ ਜੋੜੀ ਰੱਖਿਓ। ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ।
ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ। ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ। ਵਿੱਚ ਲਿਖ ਦਿਓ ਮੇਰੇ।
ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ।
ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ। ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ।
ਘੜੀਆਂ ਸਤਸੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰ ਗਈਆਂ ਤੰਗ ਨੇ ਪੀੜਾਂ।
ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਸੋਭਾ ਤੇਰੇ ਦਰ ਦੀ ਦਾਤਾ
ਗਾਉਂਦੇ ਮੈਂ ਵੇਖੇ ਸਾਰੇ।
ਸੋਭਾ ਤੇਰੇ ਦਰ ਦੀ ਦਾਤਾ
ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਸੋਭਾ ਤੇਰੇ ਦਰ ਦੀ ਦਾਤਾ
ਗਾਉਂਦੇ ਮੈਂ ਵੇਖੇ ਸਾਰੇ।
ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ
ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ
ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ
ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਜੋ ਭੁੱਲਾਂ ਮੇਰੀਆਂ, ਬਖਸ਼ੋ ਮੇਰੀਆਂ ਜੋ ਭੁੱਲਾਂ, ਮੈਨੂੰ ਨੇ ਡੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ। ਘੜੀਆਂ ਸਤ ਸੰਗ ਦੀਆਂ, ਕਰਮਾਂ ਵਿੱਚ ਲਿਖ ਦਿਓ ਮੇਰੇ।
ਘੜੀਆਂ ਸਤ ਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ। ਘੜੀਆਂ ਸਤ ਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ।
ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ। ਘੜੀਆਂ ਸਤਸੰਗ ਦੀਆਂ ਕਰਮਾਂ ਵਿੱਚ ਲਿਖ ਦਿਓ ਮੇਰੇ।
ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖੀ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵੱਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀ ਤਾਜ ਤੂੰ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਬਾਜੇ, ਪੰਚ ਸ਼ਬਦ ਇਕ ਧਾਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨਹਦ ਸੁਣੋ ਬੜਭਾਗੀ ਹੋ, ਸਗਲ ਮਨੋਰਥ ਪੂਰੇ।
ਪਾਇਆ ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਭਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਾਲੇ, ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।